ਲੋਕਾਂ ਦੇ ਭੂਤ ਦੂਰ ਕਰਨ ਵਾਲੇ ਪਾਸਟਰ ਬਜਿੰਦਰ ਸਿੰਘ ਨੂੰ ਮੋਹਾਲੀ ਦੀ ਕੋਰਟ ਨੇ ਦੋਸ਼ੀ ਪਾਇਆ ਦੋ ਹਜ਼ਾਰ ਅਠਾਰਾਂ ਦੇ ਇੱਕ ਰੇਪ ਕੇਸ ਦੇ ਵਿੱਚ।
Found controversial Punjab pastor Bajinder Singh.
सारी और भी लड़कियां निकल के आएंगी, क्योंकि ये धमका के रखता था।
ਇਸ ਕੇਸ ਦੇ ਵਿੱਚ ਇੱਕ ਅਪ੍ਰੈਲ ਨੂੰ ਸਜ਼ਾ ਸੁਣਾਈ ਜਾਣੀ ਹੈ। ਫਿਲਹਾਲ ਪੁਲਿਸ ਦੀ ਕਸਟਡੀ ਦੇ ਵਿੱਚ। ਇਸ ਬਤਾਲੀ ਸਾਲਾ ਇਨਸਾਨ ਦੇ ਕਾਰਨਾਮਿਆਂ ਦੇ ਬਾਰੇ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਦਾ ਹਾਂ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਡੇ ਲੋਕਾਂ ਦੀਆਂ ਅੱਖਾਂ ਖੁੱਲ ਸਕਣ। ਆਹ ਬੰਦਾ ਦੋ ਚਰਚਾਂ ਚਲਾਉਂਦਾ ਹੈ ਗਲੋਰੀ ਐਂਡ ਵਿਜ਼ਡਮ ਚਰਚ ਦੇ ਨਾਂ ਤੋਂ। ਇਹਦੀਆਂ ਦੋ ਮੇਨ ਲੋਕੇਸ਼ਨਾਂ ਮੰਨੀਆਂ ਜਾਂਦੀਆਂ ਨੇ, ਤਾਜਪੁਰ ਜਲੰਧਰ ਜ਼ਿਲ੍ਹੇ ਦੇ ਵਿੱਚ, ਦੂਸਰੀ ਲੋਕੇਸ਼ਨ ਮਜਰੀ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਵਿੱਚ, ਜਿਹੜਾ ਕਿ ਮੇਰੇ ਖਿਆਲ ਨਾਲ ਮੋਹਾਲੀ ਜਾਂ ਚੰਡੀਗੜ੍ਹ ਦੇ ਲਾਗੇ ਬੰਨੇ ਪੈਂਦਾ ਕਿਤੇ। ਵੀਡੀਓ ਇਹਨਾਂ ਦੀ ਦੇਖੀਆਂ ਹੋਣੀਆਂ ਕਿਵੇਂ ਜਾਦੂ ਦੇ ਨਾਲ ਲੋਕਾਂ ਦੇ ਜਿਹੜੇ ਰੋਗ ਆ ਉਹ ਦੂਰ ਕਰ ਦਿੰਦੇ ਨੇ।
तेरी बहन बोल नहीं सकती थी।
ਮੇਰਾ ਯਿਸੂ ਯਿਸੂ, ਮੇਰਾ ਯਿਸੂ ਯਿਸੂ।
हाँ हाँ बेटे, अभी क्या हुआ, अभी क्या हुआ?
ਮੇਰਾ ਯਿਸੂ ਯਿਸੂ।
ਦੋ ਹਜ਼ਾਰ ਅਠਾਰਾਂ ਦੇ ਵਿੱਚ ਐਫ ਆਈ ਆਰ ਹੋਈ ਸੀ, ਜਦੋਂ ਇੱਕ ਔਰਤ ਨੇ ਇਹਦੇ ਉੱਤੇ ਇਲਜ਼ਾਮ ਲਾਇਆ ਸੀ ਕਿ ਇਹਨੇ ਬਾਹਰ ਲੈ ਜਾਣ ਦੇ ਬਹਾਨੇ ਦੇ ਵਿੱਚ ਇਹਨੂੰ ਆਪਣੀ ਮੋਹਾਲੀ ਦੀ ਜਿਹੜੀ ਕੋਠੀ ਹੈ ਉਹਦੇ ਵਿੱਚ ਬੁਲਾਇਆ, ਉੱਥੇ ਛੇੜਛਾੜ ਕੀਤੀ ਹੈ, ਉੱਥੇ ਰੇਪ ਕੀਤਾ ਤੇ ਇਹਦੀ ਇੱਕ ਵੀਡੀਓ ਵੀ ਬਣਾਈ ਹੈ ਤੇ ਇਹ ਕਹਿੰਦਾ ਸੀ ਕਿ ਜੇ ਤੂੰ ਕਿਸੇ ਨੂੰ ਦੱਸਿਆ, ਇਹ ਜਿਹੜੀ ਵੀਡੀਓ ਮੈਂ ਸੋਸ਼ਲ ਮੀਡੀਆ ਤੇ ਪਾ ਦੂੰਗਾ। ਉਦੋਂ ਜਦੋਂ ਐਫ ਆਈ ਆਰ ਹੋਈ ਸੀ, ਇਹਨੂੰ ਦਿੱਲੀ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ ਗਿਆ ਸੀ ਕਿਉਂਕਿ ਇਹ ਬਾਹਰ ਜਾਣ ਦੀ ਕੋਸ਼ਿਸ਼ ਕਰਨ ਦਿਆ ਸੀ। ਹੁਣ ਜਿਹੜੀ ਤਿੰਨ ਮਾਰਚ ਲੰਘੀ ਆ, ਮੋਹਾਲੀ ਕੋਰਟ ਨੇ ਇਹਦੇ ਖਿਲਾਫ ਨੋਨ ਬੇਲੇਬਲ ਵਾਰੰਟ ਜਾਰੀ ਕੀਤਾ ਸੀ ਇਸ ਕੇਸ ਦੇ ਵਿੱਚ, ਜਿਸ ਤੋਂ ਬਾਅਦ ਪੁਲਿਸ ਨੇ ਇਹਨੂੰ ਗ੍ਰਿਫਤਾਰ ਕੀਤਾ। ਇਹਦੇ ਨਾਲ ਨਾਲ ਪੰਜ ਹੋਰ ਜਾਣਿਆਂ ਨੂੰ ਗ੍ਰਿਫਤਾਰ ਕੀਤਾ ਸੀ। ਉਹਨਾਂ ਦੇ ਜਿਹੜੇ ਨਾਂ ਆ ਉਹ ਤੁਹਾਨੂੰ ਮੈਂ ਦੱਸ ਦਿੰਦਾ। ਇੱਕ ਦਾ ਨਾਂ ਹੈਗਾ ਜਤਿੰਦਰ ਕੁਮਾਰ, ਦੂਸਰੇ ਦਾ ਨਾਂ ਹੈਗਾ ਅਕਬਰ ਭੱਟੀ, ਤੀਸਰੇ ਦਾ ਨਾਂ ਹੈਗਾ ਰਾਜੇਸ਼ ਚੌਧਰੀ, ਚੌਥੇ ਦਾ ਨਾਂ ਹੈਗਾ ਸੰਦੀਪ ਪਹਿਲਵਾਨ ਤੇ ਪੰਜਵੇਂ ਦਾ ਨਾਮ ਹੈਗਾ ਸੀਤਰ ਅਲੀ। ਇਹਨਾਂ ਦੇ ਖਿਲਾਫ ਕੋਈ ਸਬੂਤ ਨਾ ਹੋਣ ਕਰਕੇ ਕੋਰਟ ਨੇ ਇਹਨਾਂ ਨੂੰ ਰਿਹਾ ਕਰ ਦਿੱਤਾ ਸੀ। ਆਹ ਤੇ ਹੋ ਗਿਆ ਦੋ ਹਜ਼ਾਰ ਅਠਾਰਾਂ ਦਾ ਰੇਪ ਵਾਲਾ ਕੇਸ, ਪਰ ਹਜੇ ਕਹਾਣੀ ਮੁੱਕੀ ਨਹੀਂ, ਹੋਰ ਵੀ ਇਹਦੇ ਉੱਤੇ ਕਈ ਕੇਸ ਚੱਲਦੇ, ਉਹਨਾਂ ਬਾਰੇ ਵੀ ਤੁਹਾਨੂੰ ਮੈਂ ਦੱਸਦਾ ਅੱਗੇ ਵੀਡੀਓ ਦੇ ਵਿੱਚ। ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਬਾਈਆਂ ਸਾਲਾਂ ਦੀ ਕਪੂਰਥਲੇ ਦੀ ਰਹਿਣ ਵਾਲੀ ਕੁੜੀ ਇੱਕ ਸਾਹਮਣੇ ਆਉਂਦੀ ਹੈ, ਉਹਨੇ ਵੀ ਇਦਾਂ ਦੇ ਕੁਝ ਇਲਜ਼ਾਮ ਲਾਏ ਨੇ ਇਹਦੇ ਉੱਤੇ।
ਦੇ ਵਿੱਚ ਇਹਨਾਂ ਦੀ ਚਰਚ ਜਾਣਾ ਸ਼ੁਰੂ ਕੀਤਾ ਸੀ।
ਕੁੜੀ ਸਤਾਰਾਂ ਸਾਲ ਦੀ ਸੀ, ਉਹਨੇ ਇਹਦੇ ਆਸ਼ਰਮ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਇਹਦੇ ਉੱਤੇ ਇਹ ਇਲਜ਼ਾਮ ਲਾਇਆ ਕਿ ਇਹ ਛੇੜਛਾੜ ਕਰਦਾ ਰਿਹਾ, ਇਹਨੂੰ ਹੱਥ ਲਾਉਂਦਾ ਰਿਹਾ, ਜ਼ਬਰਦਸਤੀ ਇਹਦੇ ਨਾਲ ਵਿਆਹ ਕਰਾਉਣ ਦੀ ਕੋਸ਼ਿਸ਼ ਕਰਦਾ ਹੈ, ਹਾਲਾਂਕਿ ਉਹ ਕੁੜੀ ਵਿਆਹੀ ਹੋਈ ਸੀ। ਕੁੜੀ ਨੇ ਇਹ ਵੀ ਕਿਹਾ ਕਿ ਇਹ ਧਮਕੀ ਦਿੰਦਾ ਰਹਿੰਦਾ ਕਿ ਤੇਰੇ ਪਰਿਵਾਰ ਨੂੰ ਨੁਕਸਾਨ ਪਹੁੰਚਾ ਦੂੰਗਾ। ਇਸ ਕੇਸ ਦੇ ਵਿੱਚ ਵੀ ਇਹਦੇ ਖਿਲਾਫ ਐਫ ਆਈ ਆਰ ਹੋਈ ਆ।
ਦੇ ਵਿੱਚ ਇਹਨਾਂ ਦੀ ਚਰਚ ਜਾਣਾ ਸ਼ੁਰੂ ਕੀਤਾ ਸੀ ਆਪਣੇ ਪੇਰੈਂਟਸ ਦੇ ਨਾਲ, ਤੇ ਦੋ ਹਜ਼ਾਰ ਵੀਹ ਦੇ ਵਿੱਚ ਮੈਂ ਉੱਥੇ ਕੁਆਇਰ ਦੇ ਵਿੱਚ ਹੋਈ। ਇਹਨਾਂ ਦੇ ਬਾਰ-ਬਾਰ ਮੇਰੇ ਪੇਰੈਂਟਸ ਨੂੰ ਕਹਿਣ ਵੀ ਤੁਸੀਂ ਆਪਣੀ ਬੇਟੀ ਨੂੰ ਸੇਵਾ 'ਚ ਭੇਜੋ, ਸੇਵਾ 'ਚ ਭੇਜੋ। ਦੋ ਹਜ਼ਾਰ ਵੀਹ ਦੇ ਵਿੱਚ ਮੈਂ ਉੱਥੇ ਉਹਨਾਂ ਦੇ ਨਾਲ ਕੁਆਇਰ ਦੇ ਵਿੱਚ ਸੇਵਾ ਕਰਨੀ ਸਟਾਰਟ ਕੀਤੀ। ਤੇ ਸਰ ਆਹ ਨਾਰਮਲ ਗੱਲ ਆ, ਜਿਹੜੇ ਵੀ ਉੱਥੇ ਕੁਆਇਰ ਦੇ ਵਿੱਚ ਹੁੰਦੇ ਆ, ਲੜਕੀਆਂ ਲੜਕੀਆਂ ਇਹਨਾਂ ਦੀ ਨਜ਼ਰ ਪ੍ਰੋਫਟ ਬਜਿੰਦਰ ਸਿੰਘ ਦੀ ਨਜ਼ਰ 'ਚ ਆ ਜਾਂਦੇ। ਉਸ ਤੋਂ ਬਾਅਦ ਸਰ ਦੋ ਹਜ਼ਾਰ ਇੱਕੀ ਦੇ ਵਿੱਚ ਇਹਨਾਂ ਦੀਆਂ ਗਲਤ ਗੱਲਾਂ ਸ਼ੁਰੂ ਹੋ ਗਈਆਂ। ਮੈਨੂੰ ਕਹਿਣਾ ਕਿ ਆਪਣਾ ਨੰਬਰ ਮੈਨੂੰ ਸ਼ੇਅਰ ਕਰ ਦਿਓ। ਇਹਨਾਂ ਦੇ ਇੱਕ ਉੱਥੇ ਦੇ ਪਾਸਟਰ ਆ, ਪਾਸਟਰ ਮੀਨੂ, ਉਹਨਾਂ ਨੇ ਮੇਰਾ ਨੰਬਰ ਲੈ ਕੇ ਇਹਨਾਂ ਨੂੰ ਦਿੱਤਾ, ਪਾਸਟਰ ਅਕਬਰ ਨੇ। ਉਸ ਤੋਂ ਬਾਅਦ ਇਹਨਾਂ ਦੇ ਰਾਤ ਨੂੰ ਮੈਸੇਜ ਆਉਣੇ ਸਟਾਰਟ ਹੋ ਗਏ। ਮੈਸੇਜ ਕਰਨਾ ਕਿ ਇਹਨਾਂ ਨੇ ਜਦੋਂ ਮੈਸੇਜ ਕੀਤਾ, ਮੈਂ ਇਹਨਾਂ ਨੂੰ ਪੁੱਛਿਆ ਹਾਂਜੀ ਕੌਣ, ਤੇ ਅੱਗੇ ਇਹਨਾਂ ਨੇ ਆਪਣਾ ਇੱਕ ਪੋਸਟਰ ਸ਼ੇਅਰ ਕੀਤਾ। ਮੈਂ ਉੱਥੇ ਦੀ ਕੁਆਇਰ ਨੂੰ ਵੀ ਹੈਂਡਲ ਕਰਦੀ ਸੀ, ਉੱਥੇ ਦੀ ਮੀਡੀਆ ਟੀਮ ਦੇ ਵਿੱਚ ਵੀ ਸੀ, ਇਹਨਾਂ ਦਾ ਜਿਹੜਾ ਲੇ ਹੈਂਡ ਸੈਕਸ਼ਨ ਹੁੰਦਾ ਆ ਉਹ ਵੀ ਸੰਭਾਲਦੀ ਸੀ, ਟੈਸਟਮਨੀ ਵੀ ਸੰਭਾਲਦੀ ਸੀ।
ਤੇ ਦਾਨ ਦੇ ਵਿੱਚ ਵੀ ਹੁੰਦੀ ਸੀ। ਉਸ ਤੋਂ ਬਾਅਦ ਇਹਨਾਂ ਦਾ ਮੈਸੇਜ ਆਇਆ, ਮੈਂ ਇਹਨਾਂ ਨੂੰ ਲਿਖਿਆ ਕਿ ਪਾਪਾ ਤੁਸੀਂ ਹੋ। ਅੱਗੇ ਉਹਨਾਂ ਦਾ ਆ ਰਿਪਲਾਈ ਆਇਆ ਕਿ ਮੈਂ ਪਾਪਾ ਨਹੀਂ ਆ, ਜੇ ਤੁਸੀਂ ਪਾਪਾ ਕਹਿਣਾ ਤਾਂ ਮੈਂ ਨਹੀਂ ਆ, ਮੈਨੂੰ ਪ੍ਰੋਫਿਟ ਕਹੋ। ਮੈਨੂੰ ਲੱਗਾ ਸ਼ਾਇਦ ਉਹਨਾਂ ਨੂੰ ਕੋਈ ਗੱਲ, ਮੈਂ ਕਿਹਾ ਹਾਂਜੀ ਪ੍ਰੋਫਿਟ ਜੀ। ਉਹਨਾਂ ਨੇ ਮੇਰੇ ਤੋਂ ਉਸ ਟਾਈਮ ਕੁਝ ਲਿਸਟਾਂ ਮੰਗਵਾਈਆਂ ਸੀ। ਉਸ ਦੌਰਾਨ ਸਰ ਇਹਨਾਂ ਦੇ ਫਿਰ ਗਲਤ ਗਲਤ ਮੈਸੇਜਸ ਆਉਣੇ ਸਟਾਰਟ ਹੋ ਗਏ ਮੈਨੂੰ ਕਿ ਮੈਂ ਤੁਹਾਨੂੰ ਪਸੰਦ ਕਰਦਾ ਆ, ਮੈਂ ਤੁਹਾਨੂੰ ਪਿਆਰ ਕਰਦਾ ਆ, ਮੇਰੇ ਨਾਲ ਤੁਸੀਂ ਵਿਆਹ ਕਰਾਓ। ਇੱਦਾਂ ਦੀ ਗਲਤ ਗਲਤ ਮੈਸੇਜ ਕਰਨੇ ਸਟਾਰਟ ਹੋ ਗਏ। ਸਰ ਉਸ ਟਾਈਮ ਮੇਰੀ ਏਜ ਸਿਰਫ ਸੋਲਾਂ ਸਤਾਰਾਂ ਸਾਲਾਂ ਦੀ ਸੀ। ਉਸ ਤੋਂ ਬਾਅਦ ਇਹਨਾਂ ਦੇ ਕੰਟੀਨਿਊ ਮੈਸੇਜ ਆਣੇ ਤੇ ਮੈਨੂੰ ਆਹ ਕਹਿਣਾ, ਜੇ ਆਹ ਗੱਲ ਬਾਰੇ ਮੈਂ ਕਿਸੇ ਨੂੰ ਦੱਸਿਆ ਤੇ ਮੇਰੇ ਪੇਰੈਂਟਸ ਨੂੰ ਮਰਵਾ ਦੇਣਾ, ਤੇਰੇ ਪਾਪਾ ਬਾਹਰ ਜਾਂਦੇ ਆ ਤੇ ਤੂੰ ਚਾਹੁੰਦੀ ਆ ਘਰ ਵਾਪਸ ਨਾ ਆਉਣ। ਉਸ ਤੋਂ ਬਾਅਦ ਸਰ ਮੈਂ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੇ ਇੰਨਾ ਜ਼ਿਆਦਾ ਟੌਰਚਰ ਕਰਨਾ ਸਟਾਰਟ ਹੋ ਗਏ। ਮੈਂ ਸਰ ਕਾਲਜ ਜਾਂਦੀ ਸੀ, ਮੇਰੇ ਕਾਲਜ ਦੇ ਪਿੱਛੇ ਆ ਗੱਡੀਆਂ ਲੈ ਕੇ ਆਉਂਦੇ ਸੀ, ਮੈਨੂੰ ਮਤਲਬ ਡਰਾਉਣ ਦੀ, ਧਮਕਾਉਣ ਦੀ ਪੂਰੀ ਕੋਸ਼ਿਸ਼, ਪਿੱਛੇ ਗੱਡੀਆਂ ਲਾ ਦੇਣੀਆਂ ਮੇਰੇ ਘਰ ਤੱਕ, ਮੈਨੂੰ ਘਰੋਂ ਨਿਕਲਣ ਤੱਕ ਤੋਂ ਮੈਂ ਮਜਬੂਰ ਹੋ ਗਈ ਸੀ। ਉਸ ਤੋਂ ਬਾਅਦ ਮੈਨੂੰ ਬਾਰ-ਬਾਰ ਧਮਕੀਆਂ ਦੇਣੀਆਂ। ਮੈਂ ਜਦ ਇਹਨਾਂ ਦੀ ਚਰਚ 'ਚ ਜਾਂਦੀ ਸੀ ਤੇ ਮੈਨੂੰ ਬੈਡ ਟੱਚ ਕਰਦੇ ਸੀ, ਮੇਰੇ ਨਾਲ ਗਲਤ ਗੱਲਾਂ ਕਰਦੇ ਸੀ। ਸਰ ਬੈਡ ਟੱਚ ਇੰਨਾ ਮਤਲਬ ਕਿ ਜੇ ਉੱਤੋਂ ਆ ਕਹਿਣਾ, ਜੇ ਤੂੰ ਕਿਸੇ ਨੂੰ ਵੀ ਇਹ ਗੱਲ ਦੱਸੀ, ਤੇਰੀ ਮਦਰ ਬਾਹਰ ਆ, ਤੈਨੂੰ ਨਹੀਂ ਪਤਾ ਤੇਰੀ ਮਦਰ ਚਰਚ ਤੋਂ ਬਾਹਰ ਜਾਣੀ ਵੀ ਹੈ ਜਾਂ ਨਹੀਂ। ਉਸ ਤੋਂ ਬਾਅਦ ਸਰ ਮੈਨੂੰ ਇੰਨਾ ਜ਼ਿਆਦਾ ਡਿਪਰੈਸ਼ਨ ਹੋ ਗਿਆ, ਮੈਂ ਨਾ ਕਿਤੇ ਬਾਹਰ ਕਿਸੇ ਨੂੰ ਦੱਸ ਸਕਦੀ ਸੀ ਨਾ ਕੁਛ। ਮੇਰੀ ਟਰੀਟਮੈਂਟ ਚੱਲੀ, ਮੇਰੀ ਥੈਰੇਪੀ ਚੱਲੀ, ਮੈਂ ਦੋ ਸਾਲ ਡਿਪਰੈਸ਼ਨ 'ਚ ਰਹੀ। ਉਸ ਤੋਂ ਬਾਅਦ ਜਦੋਂ ਡਾਕਟਰਸ ਨੇ ਆ ਕਨਫਰਮ ਕੀਤਾ ਕਿ ਗੱਲ ਕੀ ਆ, ਮੇਰੀ ਥੈਰੇਪੀ ਦੇ ਦੌਰਾਨ ਉਹਨਾਂ ਨੇ ਇੰਜੈਕਸ਼ਨ ਦੇ ਕੇ ਮੇਰੇ ਤੋਂ ਜਦੋਂ ਗੱਲਾਂ ਕਢਵਾਈਆਂ ਤਾਂ ਇਹਨਾਂ ਦਾ ਨਾਮ ਸਾਹਮਣੇ ਆਇਆ।
ਇਹਦੇ ਖਿਲਾਫ ਅਜੇ ਕੇਸ ਮੁੱਕੇ ਨਹੀਂ, ਹੋਰ ਵੀ ਕੇਸਾਂ ਬਾਰੇ ਤੁਹਾਨੂੰ ਮੈਂ ਦੱਸਦਾ ਅੱਗੇ ਵੀਡੀਓ ਦੇ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ। ਕੁਝ ਹਫ਼ਤੇ ਪਹਿਲਾਂ ਇਹਦੀ ਸੀਸੀਟੀਵੀ ਫੁਟੇਜ ਲੀਕ ਹੁੰਦੀ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਕਿ ਇਹ ਔਰਤ ਦੇ ਉੱਤੇ ਹੱਥ ਚੁੱਕਦਾ ਹੈ। ਬਾਅਦ ਦੇ ਵਿੱਚ ਮੀਡੀਆ ਦੇ ਵਿੱਚ ਇਸ ਔਰਤ ਨੇ ਦੱਸਿਆ ਕਿ ਜਿਹੜਾ ਇੱਕ ਕਰਮਚਾਰੀ ਮੁੰਡਾ ਇਹਦੇ ਨਾਲ ਕੰਮ ਕਰਦਾ ਸੀ, ਉਹਨੂੰ ਕਹਿੰਦਾ ਸੀ ਕਿ ਤੂੰ ਆਪਣੀ ਭੈਣ ਨੂੰ ਚਰਚ ਲੈ ਕੇ ਆ, ਤੇ ਪਰ ਮੁੰਡਾ ਜਿਹੜਾ ਉਹ ਮਨਾ ਕਰ ਦਿੰਦਾ, ਜਿਸ ਤੋਂ ਬਾਅਦ ਇਹ ਜਿਹੜਾ ਪਾਸਟਰ ਹੈ ਬਲਜਿੰਦਰ ਸਿੰਘ, ਉਹਦੇ ਉੱਤੇ ਕੁਝ ਸੁੱਟਦਾ ਹੈ, ਮੇਰੇ ਖਿਆਲ ਕਾਪੀ ਸੁੱਟਦਾ ਹੈ, ਕੋਈ ਹੋਰ ਚੀਜ਼ ਸੁੱਟਦਾ। ਇਹ ਔਰਤ ਉਹਨੂੰ ਕਹਿੰਦੀ ਹੈ ਕਿ ਤੁਸੀਂ ਇੱਦਾਂ ਚੀਜ਼ਾਂ ਨਾ ਸੁੱਟੋ, ਬਲਕਿ ਚੱਜ ਨਾਲ ਗੱਲਬਾਤ ਕਰੋ ਮੁੰਡੇ ਦੇ ਨਾਲ। ਉਹ ਤੋਂ ਬਾਅਦ ਇਹ ਪਾਸਟਰ ਉਸ ਔਰਤ ਤੇ ਵੀ ਇੱਕ ਕਿਤਾਬ ਸੁੱਟਦਾ ਹੈ, ਉਹਦੀ ਬੱਚੀ ਤੇ ਜਾ ਕੇ ਵੱਜਦੀ ਹੈ। ਵੀਡੀਓ ਵਿੱਚ ਤੁਸੀਂ ਸਾਫ਼ ਦੇਖ ਸਕਦੇ ਕਿ ਉਹਦਾ ਗਲਾ ਦਬਾਉਣ ਦੀ ਕੋਸ਼ਿਸ਼ ਕਰਦਾ, ਉਹਨੂੰ ਥੱਪੜ ਮਾਰਦਾ ਔਰਤ ਨੂੰ। ਜਦੋਂ ਇਹ ਵੀਡੀਓ ਲੀਕ ਹੋ ਜਾਂਦੀ ਹੈ, ਬਾਅਦ ਦੇ ਵਿੱਚ ਇਹ ਕਹਿੰਦਾ ਕਿ ਇਹ ਏ ਆਈ ਦੇ ਨਾਲ ਬਣਾਈ ਹੋਈ ਵੀਡੀਓ ਆ। ਆਹ ਤੇ ਹੋ ਗਏ ਹੁਣ ਦੇ ਕੇਸ। ਸੰਨ ਦੋ ਹਜ਼ਾਰ ਦੇ ਲਾਗੇ ਬੰਨੇ ਇਹਨੂੰ ਕਤਲ ਦੇ ਕੇਸ ਦੇ ਵਿੱਚ ਵੀ ਜੇਲ੍ਹ ਹੋਈ ਸੀ। ਜੇਲ੍ਹ ਤੋਂ ਹੀ ਇਹ ਸਾਰਾ ਜਿਹੜਾ ਆਪਣਾ ਧੰਦਾ ਹੈ ਸ਼ੁਰੂ ਕਰਦਾ। ਉੱਥੇ ਇਹਦੀ ਮੁਲਾਕਾਤ ਇੱਕ ਪਾਸਟਰ ਦੇ ਨਾਲ ਹੁੰਦੀ ਹੈ ਤੇ ਉੱਥੋਂ ਇਹ ਆਪਣਾ ਧਰਮ ਪਰਿਵਰਤਨ ਕਰ ਲੈਂਦਾ ਹੈ। ਆਹ ਤੇ ਹੋ ਗਏ ਮੇਨ ਮੇਨ ਕੇਸ, ਹੋਰ ਵੀ ਕਈ ਇਨਕਮ ਟੈਕਸ ਦੇ ਕੇਸ ਚੱਲਦੇ ਪਏ ਆ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਭਾਈ, ਇਦਾਂ ਦੇ ਬੰਦਿਆਂ ਤੋਂ ਤੁਸੀਂ ਬਚੋ। ਰੇਪ ਦਾ ਕੇਸ ਹੈ, ਉਹਦੇ ਵਿੱਚ ਕਿੰਨੇ ਸਾਲਾਂ ਦੀ ਸਜ਼ਾ ਸੁਣਾਉਂਦੀ, ਉਹ ਆਪਾਂ ਨੂੰ ਇੱਕ ਅਪ੍ਰੈਲ ਨੂੰ ਪਤਾ ਚੱਲਣਾ ਹੈ। ਜਿਵੇਂ ਹੀ ਇੱਕ ਅਪ੍ਰੈਲ ਨੂੰ ਸਜ਼ਾ ਸੁਣਾਈ ਜਾਂਦੀ ਹੈ, ਉਦੋਂ ਮੈਂ ਇੱਕ ਵੀਡੀਓ ਪਾ ਕੇ ਤੁਹਾਨੂੰ ਅਪਡੇਟ ਕਰ ਦੂੰਗਾ। ਜਿੰਨੇ ਵੀ ਇਹਦੇ ਖਿਲਾਫ ਕੇਸ ਚੱਲਦੇ ਪਏ ਨੇ, ਸਾਰਾ ਕੁਝ ਤੁਹਾਡੇ ਸਾਹਮਣੇ ਮੈਂ ਰੱਖ ਦਿੱਤਾ ਹੈ। ਹੁਣ ਤੁਸੀਂ ਅੱਗੇ ਸੋਚਣਾ ਕਿ ਤੁਸੀਂ ਇਹਦੇ ਪਿੱਛੇ ਲੱਗਣਾ ਜਾਂ ਨਹੀਂ ਲੱਗਣਾ।